ਦਾਸ ਗੁਰੂ ਘਰ ਦਾ ਗੋਲਾ ਹੈ ਜੀ, ਔਰ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ 'ਚ ਮੈਂ ਦਾਸ ਆਪਦੇ ਆਪ ਨੂੰ ਵੇਖਦਾ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦਾ ਜੋ ਆਦੇਸ਼ ਸੀ, ਹੁਕਮ ਸੀ ਕਿ ਜਿਹੜੇ 2007 ਤੋਂ 17 'ਚ ਪੰਜਾਬ ਸਰਕਾਰ 'ਚ ਕੈਬਨਿਟ ਦੇ ਵਜ਼ੀਰ ਰਹੇ ਆ, ਉਹ ਆਪ ਦਾ ਆ ਕੇ ਇੱਥੇ ਸਪਸ਼ਟੀਕਰਨ ਦੇਣ। ਅਕਾਲ ਤਖ਼ਤ ਸਾਹਿਬ ਦਾ ਆਦੇਸ਼ ਮੰਨਦਿਆਂ ਦਾਸ ਅੱਜ ਇੱਥੇ ਗੁਰੂ ਦੇ ਚਰਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਚਰਨ ਪਰਸ ਕੇ ਦਾਸ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ, ਬੇਨਤੀ ਹੈ, ਅਰਜ਼ੋਈ ਹੈ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਝੀ ਹੈ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਨਹੀਂ, ਇੱਕ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨਿਆਵੀ, ਅਸੀਂ ਦੁਨਿਆਵੀ ਜੀ ਹਾਂ, ਠੀਕ ਹੈ ਜੀ। ਇਹ ਜਿਹੜੀਆਂ ਵਜ਼ੀਰੀਆਂ ਵਜ਼ੂਰੀਆਂ ਉਹ ਕੋਈ ਸਾਡੀ ਲਿਆਕਤ ਨਹੀਂ, ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲੀਆਂ। ਔਰ ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਨਿਮਾਣੇ ਹਾਂ, ਨਾਚੀਜ਼ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ ਹਾਂ। ਔਰ ਦਾਸ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪ ਦੀ ਬੇਨਤੀ ਫਰਿਆਦ ਰੱਖਤੀ ਹੈ, ਕੋਈ ਦਲੀਲ ਨਹੀਂ, ਠੀਕ ਹੈ ਜੀ, ਕਿਉਂਕਿ ਗੁਰੂ ਸਾਹਿਬ ਜਾਨੀ ਜਾਨ, ਸੱਚੇ ਪਾਤਸ਼ਾਹ ਸਮਰੱਥ ਨੇ। ਔਰ ਸੱਚੇ ਪਾਤਸ਼ਾਹ ਦੇ ਤਖਤ ਤੋਂ ਸੱਚੇ ਪਾਤਸ਼ਾਹ ਜੀ ਦੇ, ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ। ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪ੍ਰਵਾਨ ਹੋਊਗਾ। ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ, ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਜੀ। ਇਹੀ ਦਾਸ ਦਾ ਸਪਸ਼ਟੀਕਰਨ ਹੈ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ।
ਵਿਕਰਮ ਜੀ, ਇੱਕ ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ ਸੀ।
ਹਾਂਜੀ,
ਅਕਾਲੀ ਦਲ ਪੰਜਾਬ 'ਚ ਦੁਬਾਰਾ ਸਟੈਂਡ ਹੋਵੇ, ਸੋਮ ਪ੍ਰਕਾਸ਼ ਜੀ ਕੱਲ ਵਿਸ਼ੇਸ਼
ਨਹੀਂ ਦੇਖੋ ਅੱਜ ਜੀ ਤੁਸੀਂ ਸ਼ਾਇਦ, ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ, ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ। ਦਾਸ ਭੁੱਲਣਹਾਰ ਨਾਚੀਜ਼ ਇਨਸਾਨ ਹੈ, ਗੁਰੂ ਦੇ ਦਰ ਤੇ ਆਇਆ ਔਰ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਆਇਆ। ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ। ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਜੀ।
ਬਿਕਰਮ ਜੀ, ਇਹ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ ਅਕਾਲ ਤਖ਼ਤ ਸਾਹਿਬ ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ,
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ ਔਰ ਅਕਾਲ ਤਖ਼ਤ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ ਕਿ ਇਹ ਅਕਾਲ ਤਖ਼ਤ ਸਾਹਿਬ ਨੂੰ ਤਸੀਹੇ ਦਿੱਤੀ ਜਾਵੇ।
ਦੇਖੋ ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦੋਂ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪਦੀ ਜੋ ਜ਼ਿੰਮੇ ਹਾਂ ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਵਾਉਂਦਾ, ਗੁਰੂ ਸਹੀ ਕਵਾਉਂਦਾ, ਤੁਹਾਡੇ ਤੋਂ ਗੁਰੂ ਕਵਾਉਂਦਾ।
ਮਜੀਠੀਆ ਸਾਹਿਬ, ਬਾਗੀ ਇਹ ਬਾਗੀ ਧੜਾ, ਇਹ ਬਾਗੀ ਧੜਾ ਵਿਕਰਮ ਸਿੰਘ, ਇਹ ਮਜੀਠੀਆ ਸਾਹਿਬ, ਇਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰੇ ਦੇ ਵਿੱਚ ਜਿਹੜਾ ਕਿ ਪੂਰੇ ਸਵਾਲ ਜਵਾਬ ਕਰਦਾ ਸੀ, ਤੇ ਹੁਣ ਇਹ ਇੱਕੋ ਬੰਦੇ ਦੇ ਉੱਪਰ ਥੋਪੀ ਜਾ ਰਹੇ ਸਭ ਕੁਝ।
ਫੋਟੋ ਕਾਹਦੀ ਕਰਾਉਣੀ ਮੇਰਾ ਵੀਰ, ਆ ਜੋੜੇ ਹੱਥ ਤੇਰੇ ਅੱਗੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਥੱਲੇ ਕਰੋ ਯਾਰ,
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ, ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ। ਐਵੇਂ ਕੋਈ ਚੁਸਤ ਚਲਾਕੀਆਂ ਇੱਥੇ ਦਰ ਨਾਲ ਕਰੂਗਾ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਣ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ।